ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਸੀਗੇ ਸੁਪਨਿਆਂ ਦੇ ਘਰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਹਸਨਪੁਰ, ਆਪਣੇ ਭਰਾ ਗੁਰਪ੍ਰੀਤ ਮਿੰਟੂ ਵੀਰ ਜੀ ਕੋਲੇ ਤੇ ਆਪ ਟੀਮ ਆਗਾਜ਼ ਨਾਲ ਸਮਾਜ ਸੇਵੀ ਗਰੁੱਪ ਪਿੰਡ ਕਣਕਵਾਲ ਭੰਗੂਆਂ ਦੇ ਸਹਿਯੋਗ ਨਾਲ ਅੱਜ ਇੱਥੇ ਆਉਣ ਦਾ ਸਬੱਬ ਮਿਲਿਆ ਜੀ। ਤੇ ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ, ਅੰਦਰੋਂ ਦਰਸ਼ਨ ਕਰਾਂਗੇ ਸਾਰੇ ਸਥਾਨ ਦੇ, ਦਰਸ਼ਨ ਹੀ ਕਹਿ ਸਕਦੇ ਹਾਂ। ਬਹੁਤ ਪਵਿੱਤਰ ਸਥਾਨ ਹੀ ਕਹਿਣਾ ਮੈਂ ਤੈਨੂੰ। ਬਹੁਤ ਵੱਡੀ ਸੇਵਾ ਜੀ, ਮਨੁੱਖ ਦੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਬਹੁਤ ਸੋਹਣਾ ਜਗ੍ਹਾ ਬਣਾਈ ਹੈ ਭਰਾ ਨੇ, ਸਾਫ ਸਫਾਈ ਵੱਲੋਂ ਹਰ ਇੱਕ ਗੱਲੋਂ ਬਹੁਤ ਜ਼ਿਆਦਾ ਤਕੜੇ ਪ੍ਰਬੰਧ ਨੇ ਜੀ। ਬਣੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਅੱਜ ਬਹੁਤ ਮਾਲਕ ਕਿਰਪਾ ਇਸ ਟਾਈਮ ਦੋਨੇ ਡਿਊਟੀ ਕਰ ਰਹੇ ਮਹਾਰਾਜ ਦੀ ਕਿਰਪਾ ਵਾ, ਬਿਲਕੁਲ ਠੀਕ ਨੇ ਅੱਗੇ ਉਹ ਵੀ।
ਦੇਖੋ, ਆ ਜਾਓ ਸਾਰੇ।
ਕਿੰਨੀ ਜਗ੍ਹਾ ਆਪਣੇ ਕੋਲ ਇਹ ਜ਼ਮੀਨ?
ਇਸ ਟਾਈਮ ਜਿਵੇਂ ਅੰਦਰ ਮੰਦਰ ਮੂਹਰੇ ਬਾਈ ਗੁਰਪ੍ਰੀਤ ਨੇ ਆਪ ਦੀ ਸੀ ਜੀ, 1.5 1.75 ਕਿੱਲੇ ਜ਼ਮੀਨ ਇਹ ਸੀ।
ਅੱਛਾ ਜੀ।
ਹੁਣ 3-4 ਕਿੱਲੇ ਹੋਰ ਨਾਲ ਲੱਗਦੇ ਸੰਗਤ ਨੇ ਕਬਜ਼ਾ ਕੇ ਦਿੱਤੇ ਆ।
ਠੀਕ ਹੈ।
ਅੱਗੇ ਤੋਂ ਪਲਾਟ ਲਗਾ ਕੇ ਫਿਰ ਸੰਗਤ ਨੇ ਸੇਵਾ ਕੀਤੀ ਹੈ।
ਹਾਂਜੀ।
ਹੁਣ ਮੇਰੇ ਹਿਸਾਬ ਨਾਲ 5-6 ਕਿੱਲੇ ਹਾਂ, ਉਹ ਬਾਈ ਥੋੜਾ ਆਪਦੇ ਉਹੀ ਨਾ 1.5 1.75 ਕਿੱਲੇ ਕੰਨਾਂ ਦੇ ਸੀ ਜਿਹੜੇ ਪਹਿਲਾਂ ਬੇਟੇ ਹੋਏ।
ਹਾਂਜੀ। ਠੀਕ।
ਉਹਨਾਂ ਨੇ ਆ ਇੱਧਰ ਚੱਲਦੇ ਆ, ਆਜੋ ਆਜੋ ਆਜੋ।
ਆਹ ਮਾਡਲ ਉੱਥੇ ਹੀ ਪਿਆ ਸੀਗਾ ਉਹਦਾ ਨਾਲ।
ਤੇ ਨੌ ਪੋਰਸ਼ਨ ਜਿਹੜੇ ਚਾਲੂ ਹੋ ਗਏ ਨੇ, ਨੀਚੇ ਬੀਬੀਆਂ ਨੇ 85-90 ਦੇ ਕਰੀਬ, ਕੁਝ ਬੱਚੀਆਂ ਨੇ। ਉੱਪਰਲਾ ਪੋਰਸ਼ਨ ਸਾਰਾ ਚੱਲਦਾ, ਉੱਥੇ 200 ਬੰਦਾ ਵਾ। ਇਹ ਬਿਲਡਿੰਗ ਨਵੀਂ ਤਿਆਰ ਕਰ ਰਹੇ ਹਾਂ ਆਪਾਂ ਰਿਹਾਇਸ਼ ਵਾਸਤੇ। ਜਦੋਂ ਸਾਰੀ ਬਿਲਡਿੰਗ ਤਿਆਰ ਹੋ ਗਈ ਤੇ 1200-1300 ਬੰਦਾ ਆਪਾਂ ਰਿਹਾਇਸ਼ ਕਰ ਲੈਂਦੇ ਸੰਗਤ ਦੇ ਪ੍ਰਬੰਧ ਹੋ ਗਿਆ। ਬਾਕੀ ਵੀਲ ਚੇਅਰ ਵਾਲੇ ਨੀਚੇ ਨੇ ਬੰਦੇ।
ਠੀਕ ਹੈ।
ਹਾਲੇ ਆਪਾਂ ਚੱਲਦੇ ਹਾਂ ਅੰਦਰ।
ਬਾਈ ਇੱਧਰ ਕੱਪੜੇ ਆ ਵੀਰੇ, ਇੱਥੇ ਪ੍ਰੈਸ ਹੁੰਦੀ ਹੈ, ਕੱਪੜੇ ਤਿਆਰ ਹੁੰਦੇ ਆ। ਵਾਸ਼ਿੰਗ ਮਸ਼ੀਨਾਂ ਉਧਰ ਲੱਗੀਆਂ ਹੋਈਆਂ, ਧੋ ਕੇ ਇੱਧਰਲੇ ਪਾਸੇ ਤਿਆਰੀ ਆ, ਬਾਕੀ ਨਵਾ ਨੂੰ ਕੇ ਤਿਆਰੀ ਕਰਦੇ ਮੁੰਡੇ।
ਦੇਖੋ ਇੱਥੇ ਜਿੰਨੇ ਭੈਣ ਭਰਾ ਰਹਿੰਦੇ ਉਹਨਾਂ ਵਾਸਤੇ ਕੱਪੜਿਆਂ ਦਾ ਪ੍ਰਬੰਧ ਹੈ ਜੀ,
ਤੇ ਕੱਪੜੇ ਸਾਰਿਆਂ ਦੇ ਅਲੱਗ ਅਲੱਗ ਨਾਂ ਲਿਖੇ ਹੁੰਦੇ ਵਿੱਚ, ਕੋਈ ਕੱਪੜਾ ਮਤਲਬ ਨਾ ਖੁੜਕ ਜਿਵੇਂ ਨਾਂ ਲਿਖਿਆ ਹੁੰਦਾ, ਜਾਂ ਬੂਟਾ ਸਿੰਘ ਲਿਖਿਆ ਹੋਇਆ, ਬੂਟਾ ਬੂਟਾ ਮਾਨ, ਆਹ ਗਜਿੰਦਰ ਸਿੰਘ, ਮਤਲਬ ਕਿ ਵੀ ਇੱਕ ਤਾਂ ਸਾਈਜ਼ ਦਾ ਨਹੀਂ ਫਰਕ ਪੈਂਦਾ।
ਸਿਲਾਈ ਵਗੈਰਾ ਪ੍ਰੈਸ ਹੋ ਕੱਪੜੇ ਏਦਾਂ ਨਹੀਂ ਵੀ ਕੋਈ ਸਿੱਟੇ ਹੋਇਆ ਰਹਿਣ ਉਹ ਨਹੀਂ ਹੈਗਾ। ਪ੍ਰੈਸ ਵਗੈਰਾ ਹੁੰਦੀ ਹੈ, ਸਾਰਾ ਤਿਆਰ ਕਰਕੇ ਪ੍ਰੈਸ ਹੋਏ ਹੋਏ ਨੇ ਕੱਪੜੇ, ਨਵੇਂ ਸਿਲਾਈ ਵੀ ਹੁੰਦੀ ਨੇ, ਕੰਮ ਰੱਖੀ ਹੁੰਦੀ ਆ, ਸਾਰੀ ਪ੍ਰੋਪਰ ਢੰਗ ਨਾਲ ਕੀਤੀ ਜਾਂਦੀ ਜੀ।
ਮੈਂ ਕਿਸੇ ਨੂੰ ਸਕੈਨ ਪ੍ਰੋਬਲਮ ਆ ਗਈ, ਦੂਜੇ ਨੂੰ ਦੂਜੇ ਨੂੰ ਨਾਲ ਨਾ ਆਵੇ ਨਾ, ਸਾਰਾ ਇੱਕ ਅਲੱਗ ਹੀ ਤਹਾਂ ਲਾ ਕੇ ਤੇ ਪ੍ਰੈਸ ਕਰਕੇ ਇੱਥੇ ਹੀ ਉੱਪਰ ਰੱਖ ਦਿੰਦੇ ਮੁੰਡੇ, ਫਿਰ ਵਰਤੀ ਜਾਂਦੇ, ਲੋੜ ਪੈਂਦੀ ਹੈ ਉਹ।
ਇੱਦਾਂ ਨਹੀਂ ਹੈਗਾ ਕੋਈ ਜੋੜ ਫੱਟ ਕਹਿ ਦਿੰਦੇ ਉਹ ਕੰਮ ਨਹੀਂ ਹੈਗਾ। ਬਹੁਤ ਸੋਹਣਾ ਪ੍ਰਬੰਧ ਹੈ ਜੀ, ਬਹੁਤ ਜ਼ਬਰਦਸਤ ਪ੍ਰਬੰਧ ਕੀਤੇ ਹੋਏ ਜਾਨਵਰ। ਮਿੱਠੂ ਭਰਾ ਤੇ ਟੀਮ ਆਪਣੀ ਮੁਕੰਦੀ ਬਖਸ਼ੇ ਤੇ
ਨਹੀਂ, ਇਹ ਜਿਵੇਂ ਵਿੱਚੋਂ ਠੀਕ ਹੋਏ ਹੋਏ ਜਿਹੜੇ ਬੰਦੇ ਉਹੀ ਕਰਦੇ ਆ ਸੇਵਾ।
ਕੋਈ ਸੇਵਾ ਕਰ
ਸਮਾਜ ਸੇਵੀ ਦੇ ਕੰਮ ਭਲਾਈ ਦੇ ਕੰਮ
ਕੋਈ ਵਿੱਚੋਂ ਕੋਈ 2 ਘੰਟੇ ਲਵਾ ਕੇ ਨੇ, 3 ਘੰਟੇ ਲਵਾ ਤੇ।
ਕੋਈ ਤਨਖਾਹ ਤੇ ਨਹੀਂ ਹੈਗਾ।
ਕਰਦੇ ਰਹਿਣ। ਵਾਹਿਗੁਰੂ ਤਰੱਕੀਆਂ ਬਖਸ਼ੇ, ਬਹੁਤ ਸੁੰਦਰ ਉਪਰਾਲੇ ਨੇ।
ਨਹੀਂ, ਇਹ ਤਨਖਾਹ ਤੇ ਨਹੀਂ ਹੈਗੇ ਬੰਦੇ। ਜਿਹੜੇ ਬੰਦੇ ਆਪਣੇ ਕੋਲ ਵਿੱਚ ਸੇਵਾ ਕਰ ਰਹੇ ਆ, ਜਿਵੇਂ ਠੀਕ ਹੋਏ ਨਾਲ ਆਪਣੇ ਸੇਵਾ ਕਰਾ ਰਹੇ ਆ, ਇਹਨਾਂ ਨੂੰ ਪੇਮੈਂਟ ਦੇ ਰਹੇ। ਤੇ ਹਾਂ, ਵੱਡੀਆਂ ਮਸ਼ੀਨਾਂ ਲੱਗੀਆਂ।
ਧੋਣ ਵਾਸਤੇ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ।
ਇਹਨਾਂ ਨੂੰ ਬਾਅਦ ਕਿਸੇ ਨਾਲ ਧੱਕਾ ਇਦਾਂ ਕੋਈ ਨਹੀਂਗਾ ਵੀ ਤੂੰ ਸਾਡੇ ਕੋਲ ਹੁਣ ਇੱਥੇ ਠੀਕ ਹੋਇਆ, ਤੂੰ ਸਾਲ ਲਵਾ, 2 ਸਾਲ ਲਵਾ। ਜੇ ਉਹਦਾ ਕੋਈ ਮੂਹਰੇ ਹੈਗਾ ਸਿਸਟਮ ਤਾਂ ਉਹ ਜਾ ਸਕਦਾ, ਕੋਈ ਚੱਕਰ ਨਹੀਂ ਉਹਦਾ ਮਾਲਕ।
ਮਨੁੱਖਤਾ ਸੇਵਾ ਸੁਸਾਇਟੀ ਹਸਨਪੁਰ, ਇਹ ਬੀਬੀਆਂ ਵਾਸਤੇ ਜਗ੍ਹਾ ਬਣੀ ਹੋਈ ਜੀ, ਜੋ ਮਾਤਾ ਭੈਣਾਂ ਬੱਚੀਆਂ ਇੱਥੇ ਰਹਿੰਦੀਆਂ ਨੇ, ਉਹਨਾਂ ਵਾਸਤੇ ਰਿਹਾਇਸ਼ ਦਾ ਸਥਾਨ ਬਣਾਇਆ ਹੋਇਆ। ਬਹੁਤ ਸੋਹਣਾ ਸੁੰਦਰ ਜਗ੍ਹਾ ਬਣਾਈ ਹੋਈ ਹੈ ਜੀ। ਸਫਾਈ ਦਾ ਪੂਰਾ ਧਿਆਨ ਹੈ। ਬਹੁਤ ਸੁੰਦਰ ਜਗ੍ਹਾ ਜੀ, ਸਾਫ ਸੁਥਰਾ। ਦੇਖੋ, ਬਹੁਤ ਮਾਂ ਭੈਣਾਂ ਇੱਥੇ ਰਹਿੰਦੀਆਂ ਨੇ, ਜੋ ਬੇਸਹਾਰਾ ਨੇ, ਉਹਨਾਂ ਦੇ ਸਹਾਰਾ ਬਣੀ ਹੋਈ ਹੈ ਸੰਸਥਾ।
ਬਹੁਤ ਨੇਕ ਉਪਰਾਲਾ ਜੀ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਸਹਿਯੋਗ ਵੀ ਦੇਣਾ ਚਾਹੀਦਾ ਜੋ ਭਰਾ ਕਰ ਸਕਦੇ ਨੇ। ਦੇਖੋ ਅੰਦਰ ਜਗ੍ਹਾ ਬਣਾਈ ਹੋਈ ਹੈ, ਸਾਰਾ ਸਾਥ ਦੇਣਾ ਚਾਹੀਦਾ ਆਪਾਂ ਨੂੰ। ਦੇਖੋ ਜੀ, ਇੱਥੇ ਜਿੰਨੇ ਭੈਣ ਭਰਾ ਰਹਿੰਦੇ ਨੇ ਉਹਨਾਂ ਵਾਸਤੇ ਕੱਪੜਿਆਂ ਦਾ ਪ੍ਰਬੰਧ ਹੈ ਜੀ, ਸਿਲਾਈ ਵਗੈਰਾ ਕੋਈ। ਦੇਖੋ ਪ੍ਰੈਸ ਹੋ ਕੱਪੜੇ, ਐਦਾਂ ਨਹੀਂ ਵੀ ਕੋਈ ਸਿੱਟਿਆ ਹੋਇਆ ਕੰਮ ਉਹ ਨਹੀਂ ਹੈਗਾ। ਦੇਖੋ ਪ੍ਰੈਸ ਵਗੈਰਾ ਹੁੰਦੀ ਹੈ, ਸਾਰਾ ਤਿਆਰ ਕਰਕੇ ਕੱਪੜੇ। ਦੇਖੋ ਪ੍ਰੈਸ ਹੋਏ ਹੋਏ ਨੇ ਕੱਪੜੇ, ਨਵੇਂ ਸਿਲਾਈ ਵੀ ਹੁੰਦੇ ਨੇ, ਕੋਈ ਮੁਰੰਮਤ ਕਰਨ ਵਾਲੀ ਆ, ਸਾਰੀ ਪ੍ਰੋਪਰ ਢੰਗ ਨਾਲ ਕੀਤੀ ਜਾਂਦੀ ਹੈ ਜੀ। ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਜੋੜ ਵੱਢ ਕਹਿ ਦਿੰਦੇ ਆਪਾਂ, ਉਹ ਕੰਮ ਨਹੀਂ ਹੈਗਾ। ਬਹੁਤ ਸੋਹਣਾ ਪ੍ਰਬੰਧ ਹੈ ਜੀ, ਬਹੁਤ ਜ਼ਬਰਦਸਤ ਪ੍ਰਬੰਧ। ਜਿਹੜਾ ਮੇਰੇ ਮਿੱਟੂ ਭਰਾ ਤੇ ਉਹਨਾਂ ਦੀ ਟੀਮ, ਰੱਬ ਨੂੰ ਉਮਰ ਲੰਬੀ ਬਖਸ਼ੇ, ਇੱਦਾਂ ਸਮਾਜ ਸੇਵੀ ਦੇ ਕੰਮ ਕਰਦੇ ਰਹਿਣ, ਮਨੁੱਖਤਾ ਦੀ ਭਲਾਈ ਦੇ ਕੰਮ ਕਰਦੇ ਰਹਿਣ, ਵਾਹਿਗੁਰੂ ਤਰੱਕੀਆਂ ਬਖਸ਼ੇ। ਬਹੁਤ ਨੇਕ ਉਪਰਾਲੇ ਨੇ ਜੀ।
ਹਾਂਜੀ ਬਾਈ ਜੀ, ਅਸੀਂ ਅੱਜ ਕਣਕਵਾਲ ਤੋਂ ਟੀਮ ਆਗਾਜ਼ ਤੇ ਨਾਲ ਹੋਰ ਪਤਵੰਤੇ ਸੱਜਣ ਪਿੰਡ ਕਣਕਵਾਲ ਭੰਗੂਆਂ ਤੋਂ, ਜੋ ਆਪਾਂ YouTube ਤੇ ਜਾਂ ਦੇਖਦੇ ਰਹੇ ਸੀ ਫੇਸਬੁੱਕਾਂ ਤੇ ਚੈਨਲਾਂ ਤੇ ਵੀ ਸੁਪਨਿਆਂ ਦਾ ਘਰ ਆ, ਉੱਥੇ ਬਾਬਾ ਗੁਰਪ੍ਰੀਤ ਜੀ ਸੇਵਾ ਕਰ ਰਹੇ ਨੇ ਬਾਈ ਜੀ, ਤੇ ਉੱਥੇ ਅਸੀਂ ਅੱਜ ਪਹੁੰਚੇ ਆ। ਮਨ ਨੂੰ ਬੜਾ ਸਕੂਨ ਮਿਲਿਆ, ਇਸ ਤਰ੍ਹਾਂ ਦੀ ਸੇਵਾ ਕਰਨ ਦਾ ਹੋਰ ਮਨੋਬਲ ਵਧਿਆ। ਇਸ ਤਰ੍ਹਾਂ ਸੇਵਾ ਕਰ ਰਹੇ ਨੇ ਬਾਈ। ਸਾਨੂੰ ਅੱਜ ਸੁਣਿਆ ਸੀ ਪਹਿਲਾਂ ਕਿਤਾਬਾਂ ਦੇ ਵਿੱਚ ਭਗਤ ਪੂਰਨ, ਅਸੀਂ ਉਹਨਾਂ ਦਾ ਇੱਕ ਰੂਪ ਦੇਖਿਆ ਵੀ ਇਸ ਤਰ੍ਹਾਂ ਸੇਵਾ ਕਰ ਰਹੇ ਨੇ। ਕਿੰਨੀਆਂ ਲੇਡੀਜ਼, ਲਗਭਗ 600 ਬੰਦੇ ਇੱਥੇ ਐਡਮਿਟ ਨੇ, ਇਹਨਾਂ ਕੋਲ ਰੱਖੇ ਹੋਏ ਨੇ। ਇੰਨੀ ਸਫਾਈ ਸੰਭਾਲ, ਬਹੁਤ ਹੀ ਜ਼ਿਆਦਾ ਮਨ ਖੁਸ਼ ਹੋਇਆ ਤੇ ਭਾਵੁਕ ਹੋਇਆ ਵੀ ਇੰਨੀਆਂ ਇੰਨੀਆਂ ਵਧੀਆ ਡਿਗਰੀਆਂ ਕਰੀਆਂ ਵਾਲੇ ਪਰਿਵਾਰ ਦੇ ਛੱਡੇ ਹੋਏ ਇੱਥੇ। ਤਾਂ ਸਾਨੂੰ ਮਹਿਸੂਸ ਹੋਇਆ ਵੀ ਜੋ ਅਸੀਂ ਟੀਮ ਆਗਾਜ਼ ਬਣਾਈ ਸੀ, ਉਹ ਅਸੀਂ ਸਹੀ ਦਿਸ਼ਾ ਦੇ ਵਿੱਚ ਕਦਮ ਰੱਖਿਆ ਸੀ। ਸਾਡੇ ਪਿੰਡ ਦੇ ਸਾਥੀਆਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਤੇ ਹੁਣ ਅਸੀਂ ਇਹ ਬੇਨਤੀ ਕਰਦੇ ਹਾਂ ਬਈ ਅਸਲੀ ਦਾਨ ਹੈ ਜਿਹੜਾ ਉਹ ਇਹ ਜਗ੍ਹਾ ਤੇ ਕਰ ਸਕਦੇ ਆਪਾਂ। ਜੇ ਤੁਸੀਂ ਕੋਈ ਜਗ੍ਹਾ ਲੱਭਦੇ ਹੋ ਤਾਂ ਇਦੋਂ ਵਧੀਆ ਜਗ੍ਹਾ ਹੋਰ ਨਹੀਂ ਲੱਭਣੀ, ਕਿਉਂਕਿ ਬਿਲਕੁਲ ਇੱਥੇ ਦੇਖੋ ਸਾਰੀਆਂ ਬਰਾਦਰੀਆਂ ਦੇ ਪਏ ਨੇ ਮੈਂਟਲ ਅਪਸੈਟ, ਸਾਰੀਆਂ ਜਾਤੀਆਂ ਦੇ ਨੇ, ਸਾਰੇ ਧਰਮਾਂ ਦੇ ਨੇ, ਇੱਕ ਸੰਗਮ ਹੈ ਉਰੇ ਬਣਿਆ ਹੋਇਆ। ਉੱਥੇ ਆਪਾਂ ਪਹੁੰਚੇ ਹਾਂ, ਸਾਨੂੰ ਬੜਾ ਸਕੂਨ ਮਿਲਿਆ। ਭਗਵਾਨ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਇਸ ਤਰ੍ਹਾਂ ਹੀ ਆਪਣਾ ਵੀ ਟੀਮ ਆਗਾਜ਼ ਆਈ ਹੈ, ਮਨੋਬਲ ਬਣਿਆ ਰਹੇ ਤੇ ਪਿੰਡ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਤਾਂ ਸਹਿਯੋਗ ਦਿਓ, ਆਪਾਂ ਸੁਪਨਿਆਂ ਦੇ ਘਰ ਵਿੱਚ ਤਿਲ ਫੁੱਲ ਲੈ ਕੇ ਆਈਏ। ਉਹ ਤੁਹਾਡਾ ਉਰੇ ਲੱਗ ਗਿਆ ਬਾਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਸਾਡੀ ਵੀ ਸਾਨੂੰ ਵੀ ਹੌਸਲਾ।
ਬਾਈ ਮਿੰਟੂ ਜੀ ਨੇ ਸਾਨੂੰ ਬੜਾ ਹੌਸਲਾ ਵਧਾਇਆ ਔਰ ਸਾਨੂੰ ਉਹਨਾਂ ਨੇ ਇੱਕ ਬੂਟਾ ਲਾ ਕੇ ਕਿਹਾ ਵੀ ਤੁਸੀਂ ਪਰਿਆਵਰਨ, ਉਹਨਾਂ ਨੇ ਨਿੰਮ ਦਾ ਬੂਟਾ ਦਿੱਤਾ। ਜਿਹੜੇ ਬੂਟੇ ਮਰ ਚੁੱਕੇ ਨੇ ਬਾਈ, ਉਹ ਬੂਟਾ ਸਾਨੂੰ ਦਿੱਤਾ ਉਹਨਾਂ ਨੇ ਵੀ ਇਹ ਤੁਸੀਂ ਬੂਟੇ ਲਾਓ, ਆਪਣਾ ਪਿੰਡ ਸੰਭਾਲੋ, ਆਲੇ ਦੁਆਲੇ ਪਿੰਡਾਂ 'ਚ ਦੱਸੋ। ਤੇ ਸਾਨੂੰ ਬੜਾ ਇਸ ਗੱਲ ਦਾ ਫਖਰ ਹੈ ਵੀ ਬਾਈ ਨੇ ਸਾਨੂੰ ਬੜੀ ਸੇਧ ਦਿੱਤੀ ਔਰ ਉਹਨਾਂ ਨੇ ਸਾਡਾ ਬੜਾ ਸਵਾਗਤ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁਪਨਿਆਂ ਦੇ ਘਰ ਵਿੱਚ ਪਿੰਡਾਂ ਦੇ ਵਿੱਚੋਂ ਆਪਾਂ ਦੂਰ ਦੂਰ ਜਾਂਦੇ ਹਾਂ, ਦੇਖੋ ਉਰੇ ਵੀ ਤੁਸੀਂ ਆਓ, ਇਹ ਆਪਣੇ ਨੇੜੇ ਆ, ਲੁਧਿਆਣੇ ਦੇ ਲਾਗੇ ਆ। ਪਿੰਡਾਂ ਦੇ ਵਿੱਚੋਂ ਆਪਾਂ ਆਈਏ, ਇੱਥੇ ਆ ਕੇ ਇਹਨਾਂ ਦਾ ਹੌਸਲਾ ਵਧੇ, ਕੋਈ ਤਿਲ ਫੁੱਲ ਦੇ ਕੇ ਜਾਈਏ ਤੇ ਤੁਹਾਨੂੰ ਬੜੀ ਸੇਧ ਮਿਲੂਗੀ ਔਰ ਤੁਹਾਨੂੰ ਸਾਖਸ਼ਾਤ ਭਗਵਾਨ ਦੇ ਦਰਸ਼ਨ ਇੱਥੇ ਹੋਣਗੇ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਠੀਕ।